ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਤੇ ਜਿੱਦਾਂ ਕਿ ਸਾਡੇ ਵੀਵਰਸ ਨੂੰ, ਸਾਡੀ ਫੈਮਿਲੀ ਨੂੰ ਪਤਾ ਜੀ, ਆਪਾਂ ਨੇ ਪਹਿਲੇ ਵੀ ਅਮਨਦੀਪ ਦੀ ਵੀਡੀਓ ਦੇਖੀ, ਠੀਕ ਹੈ, ਉਹਦੇ ਵਿੱਚ ਉਹਨੇ ਸਾਡੇ ਆਪਾਂ ਉਹਨਾਂ ਦਾ ਸਿਮਰਨਜੋਤ ਦੇ ਜਿਹੜੇ ਚੈਨਲ ਤੇ ਦੇਖੀ ਨਾ, ਉਹਨਾਂ ਨੂੰ ਉਹਨਾਂ ਨੇ ਹਾਂਜੀ, ਸੱਚਾ ਨਹੀਂ ਹੋਣ ਦਿੱਤਾ।
ਹੋਵੋਗੇ। ਕਲਾ 'ਚ ਰੱਖੇ। ਸਿਮਰਨਜੋਤ ਨਾਲ ਇੰਟਰਵਿਊ ਕਰ ਰਹੇ ਸਨ।
ਉਹਨਾਂ ਨੇ ਕਿਹਾ ਮੇਰੀ ਤੇ ਹਰ ਚੀਜ਼ ਜਿਹੜੀ ਹੈ ਨਾ ਉਹ ਲੋਨ ਤੇ ਹੈ, ਮੈਨੂੰ ਕਿਸੇ ਨੇ ਗਿਫਟ ਦਿੱਤਾ ਹੈ, ਇੰਨੀਆਂ ਮਹਿੰਗੀਆਂ ਘੜੀਆਂ ਜੋ ਵੀ ਹੈ ਸਾਰਾ ਕੁਝ ਕਹਿੰਦੀ ਮੈਨੂੰ ਗਿਫਟ ਦਿੱਤਾ ਹੈ। ਇਦਾਂ ਹੀ ਆਪਾਂ ਜੇ ਵੀਡੀਓ ਦੇਖਣ ਜਾ ਰਹੇ ਹਾਂ, ਮੇਰਾ ਖਿਆਲ ਹੈ ਉਹਦੀ ਗੱਡੀ ਜਿਹੜੀ ਹੈ ਨਾ ਉਹ ਫੜੀ ਗਈ ਹੈ, ਠੀਕ ਹੈ। ਇਹਦੇ ਵਿੱਚ ਜਿਹੜੀਆਂ ਉਹਦੀਆਂ ਆਪਣੀ ਆਮਦਨੀ ਤੋਂ ਵੀ ਜ਼ਿਆਦਾ ਜਿਹੜੀਆਂ ਉਹਨੇ ਐਕਸਪੈਂਸਿਵ ਚੀਜ਼ਾਂ ਲਈਆਂ ਨੇ ਨਾ, ਉਹ ਸਾਰੀਆਂ ਚੀਜ਼ਾਂ ਜਿਹੜਾ ਉਹਦਾ ਭਾਂਡਾ ਜਿਹੜਾ ਫੁੱਟ ਗਿਆ। ਤੇ ਆਪਾਂ ਵੀਡੀਓ ਦੇਖਣ ਜਾ ਰਹੇ ਹਾਂ।
ਇਹ ਲੋਕਧੁਨ ਵਾਲੇ ਨੇ, ਮਤਲਬ ਕਿ ਐਂਕਰ ਨੇ, ਤੇ ਇਹ ਜਿਹੜੀਆਂ ਵੀ ਪੰਜਾਬ ਦੇ ਵਿੱਚ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ, ਇਹਨਾਂ ਤੇ ਜਾ ਕੇ ਜਿਹੜਾ ਉਹ ਨਿਊਜ਼ ਲੈਂਦੇ ਨੇ, ਇੰਟਰਵਿਊ ਲੈਂਦੇ ਨੇ, ਮਤਲਬ ਵੀਡੀਓ ਬਣਾਉਂਦੇ ਨੇ, ਦੱਸਦੇ ਨੇ ਸਾਰਾ ਕੁਝ।
ਹਾਂਜੀ ਹਾਂਜੀ ਇਹਦਾ ਮਤਲਬ ਇਹ ਹੈ ਨਾ,
ਵੀਡੀਓ ਆਪਾਂ ਨੂੰ ਕਿਸੇ ਨੇ ਸੁਜੈਸਟ ਕੀਤੀ ਹੈ, ਪਹਿਲੇ ਵੀਡੀਓ ਦੇਖਦੇ ਆ, ਫਿਰ ਇਹਦੇ ਤੇ ਆਪਣੀ ਜਿਹੜੀ ਗੱਲਬਾਤ ਹੈ ਨਾ,
ਮਤਲਬ ਆਪਾਂ ਨੇ ਅਮਨਦੀਪ ਦਾ ਹਜੇ ਲਾਸਟ ਪਾਰਟ ਨਹੀਂ ਇੰਟਰਵਿਊ ਦਾ ਦੇਖਿਆ ਸੀ ਨਾ, ਤੇ ਇਹਦਾ ਮਤਲਬ ਇਹ ਹੈ ਕਿ ਉਹ ਉਹਦੇ ਵਿੱਚ ਜੋ ਵੀ ਕਹਿ ਰਹੀ ਸੀ ਸਾਰਾ ਕੁਝ ਝੂਠ ਹੀ ਬੋਲ ਰਹੀ ਸੀ। ਜ਼ਾਹਿਰੀ ਗੱਲ ਹੈ, ਇਸ ਵੀਡੀਓ ਨੂੰ ਦੇਖ ਕੇ ਇਦਾਂ ਹੀ ਲੱਗ ਰਿਹਾ। ਤੇ ਪਹਿਲੇ ਆਪਾਂ ਵੀਡੀਓ ਦੇਖ ਲੈਂਦੇ ਹਾਂ, ਬਾਕੀ ਵਿਚਾਰ ਜਿਹੜੇ ਨੇ ਉਹ ਆਪਾਂ ਐਂਡ ਵਿੱਚ ਸਾਂਝੇ ਕਰ ਲੈਂਦੇ ਹਾਂ ਜੀ।
ਸਿਆਣੇ ਕਹਿੰਦੇ ਆ ਕਿ ਜ਼ਿਆਦਾ ਫੁਕਰੀਆਂ ਮਾਰਨੀਆਂ ਚੰਗੀਆਂ ਨਹੀਂ ਹੁੰਦੀਆਂ, ਕਈ ਵਾਰ ਇਹ ਮਹਿੰਗੀਆਂ ਪੈ ਜਾਂਦੀਆਂ। ਤਾਂ ਇਹ ਮਹਿੰਗੀਆਂ ਪਈਆਂ Thar ਵਾਲੀ ਬੀਬੀ ਨੂੰ, ਜਿਹੜੀ ਬੀਤੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ ਤੇ ਇਹ ਕਹਿ ਰਹੀ ਸੀ ਕਿ ਮੇਰਾ ਸਾਰਾ ਕੁਝ ਲੋਨ ਤੇ ਹੈ, ਮੇਰੀ ਕੋਠੀ ਲੋਨ ਤੇ ਹੈ, ਮੇਰਾ ਮੋਟਰਸਾਈਕਲ ਲੋਨ ਤੇ ਹੈ, ਮੋਬਾਈਲ ਕਿਸੇ ਨੇ ਦਿੱਤਾ ਹੈ, ਮੇਰਾ ਗੱਡੀ ਕਿਸੇ ਨੇ ਦਿੱਤੀ ਹੈ।
Thar ਵਾਲੀ ਬੀਬੀ।
ਲੋਕਾਂ ਦੇ ਵਿੱਚ ਉਦੋਂ ਹੀ ਬੇਚੈਨੀ ਜੀ ਹੋ ਗਈ ਸੀ ਕਿ ਇੰਨਾ ਲੋਨ ਤਾਂ ਉਹ ਬੰਦੇ ਨੂੰ ਹੀ ਮਿਲਦਾ ਜਿਹਦੇ ਕੋਲੇ ਬਹੁਤ ਵੱਡਾ ਸੋਰਸ ਹੋਵੇ ਆਮਦਨ ਦਾ। ਬੈਂਕ ਵੀ ਲੋਨ ਇਹ ਦੇਖ ਕੇ ਦਿੰਦੀ ਹੈ ਕਿ ਬੰਦਾ ਸਾਨੂੰ ਇੰਨੀ ਤਨਖਾਹ ਰੱਖ ਕੇ ਕੀ ਇੰਨਾ ਲੋਨ ਭਰ ਦੇਵੇਗਾ। ਪਰ ਜਦੋਂ ਬੀਬੀ ਐਂ ਬੋਲ ਰਹੀ ਸੀ ਤਾਂ ਸ਼ੱਕ ਹੋ ਰਿਹਾ ਸੀ ਉਦੋਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਚੀਜ਼ਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਤਾਂ ਹੁਣ ਬੀਬੀ ਵਿਜੀਲੈਂਸ ਨੇ ਚੱਕ ਲਈ ਹੈ। ਬਠਿੰਡਾ ਵੀ ਜਿਹੜੀ ਹੈ ਵਿਜੀਲੈਂਸ ਆ, ਉਹ ਬੀਬੀ ਨੂੰ ਪੁੱਛਗਿੱਛ ਲਈ ਬੁਲਾਇਆ ਹੈ ਜਾਂ ਗ੍ਰਿਫਤਾਰ ਕੀਤਾ ਹੈ, ਇਹ ਹਲੇ ਚਰਚਾ ਹੈ। ਪਰ ਬਹੁਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਬਠਿੰਡਾ ਦੇ ਹੀ ਇੱਕ ਪਿੰਡ ਦੇ ਵਿੱਚੋਂ ਬੀਬੀ ਨੂੰ ਗ੍ਰਿਫਤਾਰ ਕਰਕੇ ਲੈ ਆਂਦਾ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੀ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਬੀਬੀ ਨੂੰ ਇਹ ਲੱਗਿਆ ਹੋਣਾ ਹੈ ਕਿ ਇਧਰੋਂ ਜ਼ਮਾਨਤ ਹੋ ਗਈ ਤੇ ਖਹਿੜਾ ਛੁੱਟ ਗਿਆ, ਪਰ ਕਹਿੰਦੇ ਆ ਕਿ ਰੌਲਾ ਜਦੋਂ ਵੱਧ ਜਾਵੇ, ਉਹ ਪਹਿਲਾਂ ਤਾਂ ਰੌਲਾ ਸੀ, ਹੁਣ ਮਸਲਾ ਬਣ ਗਿਆ ਹੈ, ਹੁਣ ਇਹ ਬੀਬੀ ਦਾ ਮਸਲਾ ਬਣ ਗਿਆ ਹੈ। ਜਦੋਂ ਬੀਬੀ ਇੰਟਰਵਿਊ ਦੇ ਵਿੱਚ ਕਾਫੀ ਵੱਡੀਆਂ ਤੇ ਫੁਕਰੀਆਂ ਮਾਰ ਰਹੇ ਸੀ ਕਿ ਮੇਰੇ ਤਾਂ ਦੇਖੋ ਜੀ ਆ ਐਮਾਜ਼ਨ ਤੋਂ ਲਏ ਆ, ਹਾਲਾਂਕਿ ਜਿਹੜੀਆਂ ਉਹਨਾਂ ਦੇ ਘੜੀਆਂ ਬਣੀਆਂ ਸੀ, ਜਿਹੜੀਆਂ ਉਹਨਾਂ ਦੀ ਕੋਠੀ ਹੈ, ਜਿਹੜੀ ਉਹ ਕਹਿ ਰਹੇ ਸੀ ਕਿ ਮੈਨੂੰ ਦੇ ਦਿਓ ਜੀ, ਮੇਰੀ ਤਾਂ ਕੋਠੀ ਇੰਨੇ ਦੀ ਹੈ, ਤਾਂ ਉਸ ਕਲੋਨੀ ਦੇ ਵਿੱਚ ਕੋਈ ਬੰਦਾ ਵੀ ਇਹ ਕਹਿ ਦੇਵੇ ਕਿ ਕੋਠੀ 1 ਕਰੋੜ ਰੁਪਏ ਤੋਂ ਘੱਟ ਹੈ। Thar ਗੱਡੀ, ਉਸ ਤੋਂ ਬਾਅਦ ਵੀ ਕਈ ਇਲਜ਼ਾਮ ਸੀ ਕਿ ਕਈ ਲਗਜ਼ਰੀ ਗੱਡੀ ਵੀ ਇੱਕ ਅੱਧੀ ਹੋਰ ਰੱਖੀ ਬੈਠੀ ਹੈ। ਪਰ ਪਿਛਲੇ ਦਿਨੀ ਇੱਕ ਮੈਨੇਜ ਤਰੀਕੇ ਦੇ ਨਾਲ ਉਹਨੇ ਇੰਟਰਵਿਊ ਕੀਤੀ ਆਪਣੀ ਸਫਾਈ ਦੇਣ ਲਈ ਕਿ ਮੈਂ ਚਿੱਟਾ ਨਹੀਂ ਕਰਦੀ, ਮੈਂ ਇਹ ਨਹੀਂ ਕਰਦੀ। ਤਾਂ ਕਈ ਲੋਕਾਂ ਦਾ ਉੱਥੇ ਹੀ ਸ਼ੱਕ ਸੀ ਕਿ ਬੀਬਾ ਫਿਰ ਜੇ ਤੂੰ 2 ਨੰਬਰ ਦੇ ਕੰਮ ਨਹੀਂ ਕਰਦੀ ਤਾਂ ਇੰਨੀ ਜਾਇਦਾਦ ਇੱਕ ਕਾਂਸਟੇਬਲ ਨੂੰ ਬਣਾਉਣੀ ਬਹੁਤ ਔਖੀ ਹੈ। ਕਾਂਸਟੇਬਲ ਦਾ ਤਾਂ ਤਨਖਾਹ ਨਾਲ ਘਰ ਨਹੀਂ ਚੱਲਦਾ। ਹਾਲਾਂਕਿ ਬੀਬੀ ਇਹ ਕਹਿ ਰਹੀ ਸੀ ਕਿ ਮੇਰੇ ਕਿਹੜਾ ਬੱਚੇ ਹੈ, ਪਰ ਇਹ ਨਹੀਂ ਹੁੰਦਾ, ਖਰਚੇ ਸਭ ਬੰਦੇ ਨੂੰ ਪਤਾ ਲੱਗ ਜਾਂਦੇ ਆ ਕਿ ਕਿਸ ਤਰੀਕੇ ਦੇ ਆ। ਤਾਂ ਹੁਣ ਬੀਬੀ ਤੇ ਸ਼ਿਕੰਜਾ ਕੱਸਿਆ ਗਿਆ, ਵਿਜੀਲੈਂਸ ਵੱਲੋਂ ਪੁੱਛ ਪੜਤਾਲ ਕੀਤੀ ਜਾਣੀ ਹੈ। ਹੋ ਸਕਦਾ ਹੈ ਕਿ ਜੇਕਰ ਬੀਬੀ ਆਪਣੇ ਸਬੂਤ ਨਾ ਦੇ ਪਾਈ ਤਾਂ ਬੀਬੀ ਤੇ FIR ਵੀ ਦਰਜ ਹੋ ਜਾਵੇ। ਤਾਂ ਇਹ ਮਾਨ ਸਰਕਾਰ ਦਾ ਫਿਰ ਵੱਡਾ ਕਦਮ ਹੈ। ਚਰਚਾ ਇਹ ਚੱਲ ਰਹੀ ਸੀ ਕਿ Thar ਵਾਲੀ ਬੀਬੀ ਨੂੰ ਬਚਾਉਣ ਪਿੱਛੇ ਵੀ ਕਈ IPS ਅਫਸਰਾਂ ਦਾ ਹੱਥ ਸੀ, ਕਈ IPS ਅਫਸਰਾਂ ਦੇ ਮਿਲੇ ਹੋਣ ਦੀ ਸੀ। ਹਾਲਾਂਕਿ ਜਾਂਚ ਦੇ ਵਿੱਚ IPS ਅਫਸਰ ਦਾ ਨਾਮ ਨਹੀਂ ਆਇਆ, ਪਰ ਅਕਸਰ ਹੀ ਪਤਾ ਹੈ ਕਿ IPS ਅਫਸਰਾਂ ਦਾ ਨਾਮ ਜਾਂਚਾਂ ਵਿੱਚ ਆਉਂਦਾ ਵੀ ਨਹੀਂ ਹੁੰਦਾ। ਕੌਣ ਰਾਜੇ ਨੂੰ ਆਖੂਗਾ ਕਿ ਅੱਗਾ ਢੱਕ, ਇਹ ਤਾਂ ਕਹਿਣਾ ਹੀ ਨਹੀਂ ਕਿਸੇ ਦੀ, ਕਿਸੇ ਅਫਸਰ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ। ਤਾਂ ਇਸੇ ਤਰੀਕੇ ਦੇ ਨਾਲ ਬੀਬੀ ਹੁਣ ਅੰਦਰ ਲੈ ਕੇ ਜਾਂਦੇ ਦੀਆਂ ਕੋਸ਼ਿਸ਼ ਹੈ ਕਿ ਜਲਦੀ ਸਾਡੇ ਕੋਲੋਂ ਤਸਵੀਰਾਂ ਵੀ ਪਹੁੰਚਣਗੀਆਂ। ਪਰ ਵੱਡੀ ਅਪਡੇਟ ਇਹ ਹੈ ਕਿ Thar ਵਾਲੀ ਬੀਬੀ ਨੂੰ ਵਿਜੀਲੈਂਸ ਨੇ ਚੱਕ ਲਿਆ ਤੇ ਬੀਬੀ ਜੀ ਜਿਹੜਾ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਹੋਣ ਦਾ ਸ਼ੱਕ ਹੈ, ਉਹਨਾਂ ਤੇ ਹੁਣ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲੇ ਕੁਝ ਪਲ ਦੱਸਣਗੇ ਕਿਸ ਤਰੀਕੇ ਦੀ ਉਹਦੀ ਜਾਂਚ ਹੁੰਦੀ ਹੈ, ਕਿਸ ਤਰੀਕੇ ਨਾਲ ਉਹਨੂੰ ਦੇਖਦੇ ਆ, ਕੀ CM Bhagwant Singh ਮਾਨ ਦੇ ਆਰਡਰ ਨੇ, ਕੀ ਵਿਜੀਲੈਂਸ ਚੀਫ ਦੇ ਆਰਡਰ ਨੇ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਚੱਲਿਆ, ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ। ਪਰ ਬੀਬੀ ਲਈ 4 ਦਿਨ ਹੀ ਜਿਹੜੇ ਆ ਉਹ ਚੜ੍ਹਦੀ ਕਲਾ ਵਾਲੇ ਸੀ, 4 ਦਿਨ ਹੀ ਉਹਦੀ ਜਿਹੜੀ ਹੈ ਜ਼ਮਾਨਤ ਤੋਂ ਬਾਅਦ ਵਾਲੇ ਖੁਸ਼ੀ ਦੇ ਸੀ। ਫਿਰ ਬੀਬੀ ਦੀਆਂ ਸਮੱਸਿਆਵਾਂ ਵੱਧ ਗਈਆਂ, ਫਿਰ ਬੀਬੀ ਤੇ ਔਕੜਾਂ ਆ ਗਈਆਂ। ਸੋ ਹੁਣ ਬੀਬੀ ਵਿਜੀਲੈਂਸ ਦੇ ਕੋਲ ਹੈ ਤੇ ਵਿਜੀਲੈਂਸ ਬੀਬੀ ਦੀ ਜਾਂਚ ਸ਼ੁਰੂ ਕਰ ਰਹੀ ਹੈ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, DGP Punjab ਨੂੰ ਤੇ SSP Bathinda ਨੂੰ ਇੱਕ ਕੋਠੀ ਦਿਖਾਉਣਾ ਚਾਹੁੰਦਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤੈਨੂੰ ਢਾਹ ਕੇ ਦਿਖਾਇਓ। ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ Thar ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ।
ਅੱਛਾ, ਇਹ ਉਹਦੀ ਕੋਠੀ ਜਿਹੜੀ
ਇਹ
ਟੌਪ ਦੀ ਕਲੋਨੀ ਦੇ
ਆਪਾਂ,
ਆਪਾਂ ਨੇ ਪਹਿਲੇ ਵੀਡੀਓ ਵੇਖੀ ਸੀ ਨਾ, ਉਹਦੇ ਵਿੱਚ ਵੀ ਕੋਠੀ ਵੇਖੀ
ਵਿੱਚ ਇਹ ਕੋਠੀ ਹੈ,
ਹਾਂ, ਨਹੀਂ, ਇਹ ਉਦੋਂ ਨਹੀਂ
ਸੀ।
ਕਰੋੜਾਂ ਰੁਪਈਆਂ ਦੀ ਕੋਠੀ ਹੈ।
ਦਿਖਾਈ ਸੀ ਅਮਨ ਦੀ, ਉਹ ਵੇਖਿਆ।
ਹਾਂਜੀ।
ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ
ਅਮਨ 168 ਨੰਬਰ ਦੀ।
ਹੂੰ।
ਇਹਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ। ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਆ, ਲਿਆਓ। ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ IPS ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਹੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ।
ਅੱਛਾ।
ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੈ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ। ਦੂਜੇ ਜ਼ਿਲ੍ਹੇ 'ਚੋਂ ਦੂਜੇ ਜ਼ਿਲ੍ਹੇ 'ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ। ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ, Thar ਗੱਡੀਆਂ, ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ, ਜੋ ਕੁਛ ਹੈ, ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ, ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ, ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ 'ਚੋਂ ਪੱਲਿਓਂ ਬਹੁਤ ਖਰਚਾ ਹੁੰਦਾ। ਤੇ ਜਦੋਂ ਕੋਈ ਕਾਂਸਟੇਬਲ, ਉਹ ਵੀ ਇੱਕ ਮਹਿਲਾ ਕਾਂਸਟੇਬਲ, ਐਡੀਆਂ ਐਡੀਆਂ ਕੋਠੀਆਂ ਬਣਾ ਦੇਵੇ, ਐਡੀਆਂ ਐਡੀਆਂ ਜਿਹੜੀਆਂ ਚੰਗੀਆਂ Thਾਰਾਂ 'ਚ ਘੁੰਮੇ, ਤਾਂ ਉੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਇਕੱਲੇ ਚਿੱਟੇ ਦੀ ਕਮਾਈ, ਕੋਈ ਹੋਰ ਕਮਾਈਆਂ ਵੀ ਹੋ ਰਹੀਆਂ, ਕਿਸੇ ਹੋਰ ਅਫਸਰਾਂ ਦੀਆਂ ਛਤਰ ਛਾਇਆ ਜਿਹਦੇ ਸਿਰ ਤੇ ਇਹ ਜਿਹਾ ਸਾਰਾ ਕੁਝ ਚੱਲ ਰਿਹਾ। ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨਾਲ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਧਰ ਦੇ ਉੱਤੇ ਪੁਲਿਸ ਵੀ ਆ ਗਈ ਸੀ ਸਪੋਰਟ ਦੇ ਵਿੱਚ, ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ। ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ, ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸਦੇ ਹਾਂ ਕਿ ਛਤਰ ਛਾਇਆ ਬੜੇ ਲੰਮੇ ਚਿਰ ਤੋਂ ਸੀ ਇਹਦੇ ਸਿਰ ਤੇ, ਛਤਰ ਛਾਇਆ ਬੜੇ ਪੁਰਾਣੀ ਸੀ। ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ 'ਚ ਸੱਥਰ ਵਿਛਾਊਗਾ ਉਹਦੇ ਘਰ ਤੇ ਦੀਪਮਾਲਾ ਨਹੀਂ ਹੋਣ ਦੇਣੀ। ਕੀ ਹੁਣ ਆਹ ਘਰ ਦੀ ਦੀਪਮਾਲਾ ਢਾਉਂਗੇ? ਇਹ ਢਹਿ ਹੀ ਨਹੀਂ ਸਕਣੀ, ਇਹ ਗਰੰਟੀ ਹੈ। ਭਗਵੰਤ ਸਿੰਘ ਮਾਨ ਆ ਜਾਣ, ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ, ਭਾਵੇਂ ਐਸਐਸਪੀ ਬਠਿੰਡਾ ਆ ਜਾਣ, ਇਹ ਕੋਠੀ ਦੇ ਇਹਦੇ ਵਿੱਚ ਨਹੀਂ ਝਾਕ ਵੀ ਨਹੀਂ ਸਕਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਢਾਈਆਂ ਜਾ ਰਹੀਆਂ ਇਲੀਗਲ ਬਿਲਡਿੰਗਾਂ ਜਿਹੜੀਆਂ।
ਹਾਂਜੀ, ਉਹ ਮਤਲਬ ਕਿ ਉਹ ਦੱਸ ਰਹੇ ਨੇ ਕਿ ਜਿਹੜਾ ਮਰਜ਼ੀ ਆ ਜਾਵੇ ਨਾ ਤੇ ਉਹ ਢਾਹ ਨਹੀਂ ਸਕਦੇ। ਤੇ ਇਹ ਵੀਰ ਮਤਲਬ ਕਿ ਆਪਣੇ ਬੜੇ ਅੱਛੇ ਜਿਹੜੇ ਨੇ ਐਂਕਰ ਨੇ, ਇਹਨਾਂ ਨੂੰ ਪਤਾ ਚੱਲਿਆ ਸੀ ਉਦੋਂ ਵੇਖਿਆ ਆਪਾਂ ਇੰਟਰਵਿਊ ਸੁਣਿਆ ਸੀ ਤੇ ਉਹ ਕਿੰਨੀ ਕੋਈ ਚੀਜ਼ ਮੰਨਣ ਨੂੰ ਤਿਆਰ ਹੀ ਨਹੀਂ।
ਐਗਰੀ ਨਹੀਂ ਸੀ।
ਐਗਰੀ ਨਹੀਂ ਹੋ ਰਹੀ। ਤੇ ਅੱਜ ਫਿਰ ਪੁਲਿਸ ਨੇ ਉਹਨੂੰ ਅਰੈਸਟ ਕਿਵੇਂ ਕਰ ਲਿਆ?
ਅੱਛਾ, ਉਸ ਦਿਨ ਤੁਸੀਂ ਇੰਟਰਵਿਊ ਵੇਖਿਆ ਹੋਏਗਾ ਸਾਡੇ ਚੈਨਲ ਤੇ, ਅਮਨਦੀਪ ਦੀ ਨਾ ਇੰਟਰਵਿਊ ਦੀ ਵੀ ਵੀਡੀਓ ਹੈਗੀ ਆ। ਉਹਨੇ ਆਖਿਆ ਕਿ ਮੈਨੂੰ ਇੰਨੀ ਜਿਹੜੀ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਂ ਇੰਨੀ ਮਹਿੰਗੀ ਘੜੀ ਪਾਈ ਹੈ? ਉਹ ਤੇ ਇੰਨੀ ਮਹਿੰਗੀ ਘੜੀ ਹੈ ਹੀ ਨਹੀਂ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੇਰੇ ਜਗ੍ਹਾ ਜਗ੍ਹਾ ਤੇ ਪਲਾਟ ਨੇ? ਮੈਂ ਤੇ ਲਏ ਨਹੀਂ, ਲੋਕੀ ਅਫਵਾਹ ਫੈਲਾਣ ਡਏ ਨੇ। ਅੱਜ ਉਹੀ ਸਾਰੀ ਚੀਜ਼ ਹੈ, ਉਹਦੀ ਕੋਠੀ ਵਿਖਾਈ ਗਈ ਹੈ ਇੱਕ ਵਾਕਈ 40-50, ਚਲੋ 40-50 ਵੀ ਨਹੀਂ, ਤੁਸੀਂ 80-90 ਹਜ਼ਾਰ ਰੁਪਇਆ ਵੀ ਮੰਥਲੀ ਤੁਸੀਂ ਆਪਣੀ ਸੈਲਰੀ
ਉਹਨੇ 85,000। ਇੱਕ ਕਾਂਸਟੇਬਲ ਹੋ ਕੇ ਤੇ ਮਤਲਬ ਕਿ ਇੰਨੀ ਮਹਿੰਗੀ, ਇੰਨੀ ਅੱਛੀ ਲਗਜ਼ਰੀ ਲਾਈਫ ਕਿਵੇਂ?
ਲਗਜ਼ਰੀ ਲਾਈਫ ਉਹ ਗੁਜ਼ਾਰਨ ਡਈ ਹੈ।
ਉਹਦੇ ਕੋਲ ਹੋਰ ਵੀ ਇੰਪੋਰਟਡ ਗੱਡੀਆਂ ਨੇ। ਤੇ ਉਹ ਕਹਿੰਦੀ ਮੇਰਾ ਉਹ ਪਹਿਲੇ ਉਹਦਾ ਵਿਚਾਰ ਇਹ ਸੀ ਕਿ ਜਿਹੜਾ ਨਾ ਸਾਰਾ ਕੁਝ ਲੋਨ ਤੇ ਹੈ।
ਲੋਨ ਤੇ ਹੈ,
ਤੇ ਲੇਕਿਨ ਅੱਜ ਜਦੋਂ ਅਰੈਸਟ ਕੀਤਾ, ਲੋਨ ਤੇ ਕੁਝ ਵੀ ਨਹੀਂ।
ਲੋਨ ਤੇ ਕੁਝ ਵੀ ਨਹੀਂ। ਜਿੱਦਾਂ ਕਿ ਉਹਨੇ ਵੀਰ
ਤੇ ਅਗਰ ਕੋਈ ਵੀ ਬੈਂਕ ਹੈ ਜਾਂ ਕੋਈ ਵੀ ਕੰਪਨੀ ਹੈ, ਉਸ ਬੰਦੇ ਨੂੰ ਹੀ ਲੋਨ ਦਿੰਦੀ ਹੈ ਕਿ ਜਿਹਦੇ ਕੋਲੋਂ ਉਮੀਦ ਹੋਏ ਵਾਪਸ ਲੈਣ ਦੀ। ਹਾਂਜੀ। ਗਰੀਬ ਬੰਦੇ ਨੂੰ ਤਾਂ ਲੋਨ ਮਿਲ ਹੀ ਨਹੀਂ
ਲੋਨ ਮਿਲ ਹੀ ਨਹੀਂ ਸਕਦਾ। ਹੁਣ ਇੱਕ ਬੰਦੇ ਦੀ 60-70 ਹਜ਼ਾਰ ਰੁਪਇਆ ਤਨਖਾਹ ਹੈ, ਉਹ ਘਰ ਦੇ ਖਰਚੇ ਪੂਰੇ ਕਰੇਗਾ ਕਿ ਲੋਨ ਆਪਣਾ ਅਦਾ ਕਰੇਗਾ? ਠੀਕ ਹੈ। ਉੱਤੋਂ ਤੁਸੀਂ ਇਹ ਦੇਖੋ, ਉਹਨਾਂ ਨੇ ਜਿੱਦਾਂ ਕਿ ਆਖਿਆ, ਉਹਨਾਂ ਨੇ ਕਿਹਾ ਸਾਨੂੰ ਕੁਝ ਗੱਲਾਂ ਨੇ ਗੁਪਤ ਰੱਖਣ ਦੀਆਂ, ਉਹਨਾਂ ਨੂੰ ਨਾ ਜ਼ਾਹਿਰ ਕਰਨ ਦਾ ਆਖਿਆ ਗਿਆ। ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਇੱਕ ਕਾਂਸਟੇਬਲ ਨਾਲ ਉਹਦਾ ਮਤਲਬ ਕਿ ਕੋਈ ਗੱਲਬਾਤ ਸੀ, ਕੋਈ ਐਵੇਂ।
ਮਤਲਬ ਕਿ ਉਹਨੇ ਕਿਹਾ ਇੱਥੇ ਸੋਸਾਇਟੀ ਦੇ ਵਿੱਚ ਇੱਕ ਬੰਦੇ ਨਾਲ ਉਹਦਾ ਉਹ ਸੀਗਾ, ਮਾਮਲਾਤ ਸਨ ਤੇ ਪਿਛਲੇ ਦਿਨਾਂ ਦੇ ਵਿੱਚ ਜ਼ਿਆਦਾ ਖਰਾਬ ਹੋ ਗਏ। ਹਾਂਜੀ। ਉਹਨੇ ਕਿਹਾ ਚਿੱਟੇ ਤੋਂ ਇਲਾਵਾ ਵੀ ਹੋਰ ਵੀ ਉਹਦੀ ਬਹੁਤ ਸਾਰੀ ਕਮਾਈਆਂ ਸਨ। ਹਾਂਜੀ। ਲੇਕਿਨ ਉਹ ਤੇ ਆਪਣੇ ਵੀਵਰ ਜਿਹੜੇ ਉੱਥੇ ਰਹਿ ਰਹੇ ਨੇ, ਜਿਹੜੇ ਉਹਨਾਂ ਦੇ ਨਾਲ ਨੇ ਜਾਂ ਨੇਬਰ ਨੇ, ਉਹ ਦੇਖ ਰਹੇ ਨੇ ਜਾਂ ਪੰਜਾਬ ਦੇ ਲੋਕ ਨੇ, ਉਹ ਆਪਾਂ ਨੂੰ ਸਹੀ ਦੱਸ ਸਕਦੇ ਨੇ ਕਿ ਇਹਦੇ ਵਿਚਾਰ ਕੀ ਸਨ, ਇਹਦਾ ਲੈਣ ਸਹਿਣ ਕਿਵੇਂ ਸੀ।
ਲੇਕਿਨ ਜਿੱਦਾਂ ਕਿ ਐਂਕਰ ਕਹਿ ਰਹੇ ਨੇ ਕਿ ਆਹ ਜਿਹੜੀ ਕੋਠੀ ਇਹਨੂੰ ਕੋਈ ਢਾਹ ਨਹੀਂ ਸਕਦਾ ਹੁਣ। ਕਿਉਂ? ਹੋਣੀ ਚਾਹੀਦੀ ਹੈ, ਢਾਹਣੀ ਚਾਹੀਦੀ ਹੈ। ਜੇ ਇੱਥੇ ਐਸੇ ਜਗ੍ਹਾ ਤੇ ਕੋਈ ਗਰੀਬ ਹੈ ਕੰਮ ਕਰਦਾ ਨਾ, ਸਭ ਤੋਂ ਪਹਿਲੇ ਉਹਦੇ ਮਕਾਨ ਢਾਹ ਦਿੱਤੇ ਜਾਣੇ ਸਨ, ਉਹਦੀ ਰਹਿਣ ਦੀ ਜਗ੍ਹਾ ਜਿਹੜੀ ਸੀ ਖਤਮ ਕਰ ਦਿੱਤੀ ਜਾਣੀ ਸੀ। ਕਿਉਂ? ਕਿਉਂਕਿ ਇੱਕ ਗੌਰਮੈਂਟ ਅਫਸਰ ਹੈ। ਗਲਤ ਗੱਲ ਹੈ। ਹਰ ਬੰਦੇ ਵਾਸਤੇ ਅਸੂਲ ਜਿਹੜਾ ਇੱਕ ਹੀ ਹੋਣਾ ਚਾਹੀਦਾ ਹੈ। ਇਹ ਜਿਹੜੀ ਸਾਨੂੰ ਇਹਦੀ ਰਾਏ ਹੈ ਨਾ, ਸਾਡੇ ਜਿਹੜੇ ਵੀਰ ਭੈਣ ਭਰਾ ਨੇ, ਉਹ ਬਿਹਤਰ ਦੇਣਗੇ, ਠੀਕ ਹੈ, ਤੇ ਉਹ ਸਾਨੂੰ ਦੱਸਣਗੇ ਕਿ ਮਜ਼ੀਦ ਇਸ ਤੋਂ ਅੱਗੇ ਕੀ ਹੋਣਾ ਚਾਹੀਦਾ ਹੈ। ਜੋ ਗਰੀਬ ਨਾਲ ਹੁੰਦਾ ਹੈ, ਉਹੀ ਅਮੀਰ ਨਾਲ ਹੋਣਾ ਚਾਹੀਦਾ ਹੈ, ਜੋ ਕਿ ਇੱਕ ਮਜ਼ਦੂਰ ਨਾਲ ਹੁੰਦਾ ਹੈ, ਉਹੀ ਆਫੀਸਰ ਦੇ ਨਾਲ ਵੀ ਹੋਣਾ ਚਾਹੀਦਾ ਹੈ। ਤੇ ਬਾਕੀ ਵੀਡੀਓ ਵੇਖ ਕੇ ਤੁਹਾਨੂੰ ਕੀ ਸਬਕ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।